ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ kabbadi ਦੇ ਟੋਪ ਜਾਫੀ ਖਿਡਾਰੀ jaggu hakamwala ਦੀ, ਜਿਨ੍ਹਾਂ ਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਵੱਡੇ ਵੱਡੇ kabbadi ਦੇ ਮੱਲਾਂ ਨੂੰ ਜੱਫੇ ਲਾ ਕੇ ਆਪਣਾ ਨਾਂ ਬਣਾਇਆ, ਵੱਡੇ ਵੱਡੇ ਸਨਮਾਨ ਤੇ ਇਨਾਮ ਜਿੱਤੇ। ਆਖਿਰ kabbadi ਦਾ ਇਹ ਧਾਕੜ ਜਾਫੀ ਜੱਗੂ ਕਿਹੜੀ ਖੁਰਾਕ ਖਾਂਦਾ ਹੈ, kabbadi ਤੋਂ ਖੇਡਣ ਤੋਂ ਪਹਿਲਾਂ ਇਹ ਕੀ ਕੰਮ ਕਰਦਾ ਰਿਹਾ, ਕਿੰਨਾ ਪੜ੍ਹਿਆ ਲਿਖਿਆ ਹੈ, ਇਹਨਾਂ ਦਾ ਉਸਤਾਦ ਕੌਣ ਹੈ, ਜੱਗੂ ਦਾ ਵਿਆਹ ਹੋਇਆ ਜਾਂ ਨਹੀਂ, ਹੁਣ ਤੱਕ kabbadi 'ਚ ਕੀ ਕੁਝ ਜਿੱਤਿਆ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਆਪੇ ਮਿਲ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ jaggu hakamwala ਦਾ ਅਸਲ ਨਾਮ ਜਗਪ੍ਰੀਤ ਸਿੰਘ ਹੈ। ਜੱਗੂ ਦਾ ਜਨਮ ਪੰਜ ਫਰਵਰੀ ਉੱਨੀ ਸੌ ਅਠਾਨਵੇਂ ਨੂੰ ਇਹਨਾਂ ਦੇ ਨਾਨਕੇ ਪਿੰਡ ਰੰਗੜਿਆਲ ਦੇ ਵਿੱਚ ਹੋਇਆ। ਤੇ ਜੱਗੂ ਦੇ ਜੱਦੀ ਪਿੰਡ ਦੀ ਗੱਲ ਕਰੀਏ ਤਾਂ ਇਹਨਾਂ ਦਾ ਪਿੰਡ ਜ਼ਿਲ੍ਹਾ mansa 'ਚ ਪੈਂਦਾ ਹੈ। ਪਿੰਡ ਦਾ ਨਾਮ ਹੈ ਹਾਕਮਵਾਲਾ। ਸੋ ਇਦਾਂ ਜੱਗੂ ਨੇ ਆਪਣੇ ਨਾਂ ਦੇ ਪਿੱਛੇ ਪਿੰਡ ਦਾ ਨਾਮ ਹਾਕਮਵਾਲਾ ਲਾਇਆ ਤੇ ਆਪਣੇ ਨਾਂ ਦੇ ਨਾਲ ਨਾਲ ਪਿੰਡ ਦਾ ਨਾਮ ਵੀ ਦੇਸਾਂ ਵਿਦੇਸਾਂ ਵਿੱਚ ਰੋਸ਼ਨ ਕੀਤਾ। ਤੁਹਾਨੂੰ ਦੱਸ ਦਈਏ ਕਿ ਜੱਗੂ ਨੂੰ ਖੇਡ ਦੇ ਮੈਦਾਨ ਦੇ ਵਿੱਚ ਰੈਂਬੋ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਤੇ ਇਹਨਾਂ ਨੂੰ ਲਾਲ ਪੱਟੀ ਵਾਲੇ ਮੁੰਡੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਜੱਗੂ ਖੇਡਣ ਵੇਲੇ ਆਪਣੇ ਮੱਥੇ ਉੱਤੇ ਲਾਲ ਪੱਟੀ ਬੰਨ੍ਹ ਕੇ ਖੇਡਦਾ ਹੈ। ਜੱਫਾ ਲਾਉਣ ਤੋਂ ਬਾਅਦ ਜੱਗੂ ਨੂੰ ਭੰਗੜਾ ਪਾਉਣਾ ਵਧੀਆ ਲੱਗਦਾ ਹੈ, ਪਰ ਵਿਆਹ ਸ਼ਾਦੀਆਂ 'ਚ ਜੱਗੂ ਬਿਲਕੁਲ ਨਹੀਂ ਨੱਚਦਾ ਤੇ ਘੱਟ ਬੋਲਦਾ ਹੈ। ਇਹ ਖਿਡਾਰੀ ਉਦੋਂ ਹੀ ਐਕਸ਼ਨ ਕਰਦਾ ਜਦੋਂ ਸਾਹਮਣੇ ਵਾਲਾ ਖਿਡਾਰੀ ਹੱਦੋਂ ਵੱਧ ਐਕਸ਼ਨ ਕਰੇ, ਨਹੀਂ ਤਾਂ ਜੱਗੂ ਹਲੀਮੀ ਦੇ ਨਾਲ, ਨਰਮਦਿਲੀ ਦੇ ਨਾਲ ਖੇਡਦਾ ਹੈ। ਹੁਣ ਜੇ ਜੱਗੂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਦੇ ਇੱਕ ਵੱਡਾ ਭਰਾ ਰਹਿੰਦੇ ਨੇ। ਇਹਨਾਂ ਦੇ ਪਿਤਾ ਦਾ ਨਾਂ ਪਹਿਲਵਾਨ ਸਿੰਘ ਹੈ। ਇਹਨਾਂ ਦੇ ਪਿਤਾ ਦੀ ਸਿਹਤ ਪੱਖੋਂ ਕਾਫੀ ਕਮਜ਼ੋਰ ਨੇ, ਜਿਸ ਕਰਕੇ ਪਿੰਡ ਦੇ ਲੋਕ ਉਹਨਾਂ ਨੂੰ ਪਹਿਲਵਾਨ ਨਾਂ ਰੱਖਣ ਕਰਕੇ ਮਜ਼ਾਕ ਕਰਦੇ ਰਹਿੰਦੇ ਸੀ। ਜੱਗੂ ਦੀ ਮਾਤਾ ਦਾ ਨਾਂ ਕਿਰਨਪਾਲ ਕੌਰ ਹੈ। ਜੱਗੂ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦਾ ਹੈ। ਉਹਨਾਂ ਨੇ ਆਪਣੇ ਮਾਤਾ ਪਿਤਾ ਦਾ ਟੈਟੂ ਆਪਣੇ ਡੋਲੇ ਉੱਤੇ ਛੁਪਾ ਰੱਖਿਆ ਹੈ। ਜੱਗੂ ਦੇ ਵੱਡੇ ਭਰਾ ਦਾ ਨਾਂ ਗੁਰਪ੍ਰੀਤ ਸਿੰਘ ਹੈ, ਜੋ ਕਿ ਮੋਟਰਾਂ ਦਾ ਕੰਮ ਕਰਦਾ ਹੈ। ਜੇ ਜੱਗੂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਜੱਗੂ ਨੇ ਆਪਣੇ ਪਿੰਡ ਦੇ ਸਰਕਾਰੀ ਸਕੂਲ ਤੋਂ ਹੀ ਪਲੱਸ ਟੂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਜੱਗੂ ਨੇ ਚੌਥੀ ਪੰਜਵੀਂ ਕਲਾਸ ਤੋਂ ਹੀ ਨੈਸ਼ਨਲ ਸਟਾਈਲ kabbadi ਖੇਡਣੀ ਸ਼ੁਰੂ ਕਰ ਦਿੱਤੀ ਸੀ। ਪਲੱਸ ਟੂ ਤੋਂ ਬਾਅਦ ਉਹਨਾਂ ਨੇ ਪੈਂਤੀ, ਚਾਲੀ, ਪੰਤਾਲੀ ਕਿਲੋ ਭਾਰ ਦੇ ਵਿੱਚ ਸਰਕਲ ਸਟਾਈਲ kabbadi ਖੇਡਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਜਦੋਂ ਉਸਨੇ ਓਪਨ ਖੇਡਣਾ ਸ਼ੁਰੂ ਕੀਤਾ ਤਾਂ ਆਪਣੀ ਵਧੀਆ ਖੇਡ ਕਰਕੇ ਉਹ ਮਸ਼ਹੂਰ ਹੋਣ ਲੱਗ ਪਿਆ। ਤੁਹਾਨੂੰ ਦੱਸ ਦਈਏ ਕਿ ਪਲੱਸ ਟੂ ਪਾਸ ਕਰਨ ਤੋਂ ਬਾਅਦ ਜੱਗੂ ਪ੍ਰਿੰਟਿੰਗ ਪ੍ਰੈਸ ਦੀ ਦੁਕਾਨ ਤੇ ਕਾਰਡ ਛਾਪਣ ਦਾ ਕੰਮ ਸਿੱਖਣ ਲੱਗ ਪਿਆ ਸੀ, ਪਰ ਨਾਲ ਹੀ ਨਾਲ ਉਹ kabbadi ਨਾਲ ਵੀ ਜੁੜਿਆ ਰਿਹਾ, ਮਿਹਨਤ ਲਾਉਂਦਾ ਰਿਹਾ। kabbadi ਦੇ ਨਾਲ ਨਾਲ ਕੰਮ ਸਿੱਖਣਾ ਉਸਨੇ ਸ਼ੁਰੂ ਕੀਤਾ ਸੀ, ਕਿਉਂਕਿ ਘਰ 'ਚ ਗਰੀਬੀ ਵੀ ਸੀ। ਘਰ ਦੇ ਵੀ ਕਹਿੰਦੇ ਸੀ ਕਿ ਕੋਈ ਕੰਮਕਾਰ ਸਿੱਖ ਲੈ, kabbadi ਦੇ ਵਿੱਚ ਐਵੇਂ ਸੱਟਾਂ ਫੇਟਾਂ ਲੱਗਦੀਆਂ ਰਹਿੰਦੀਆਂ ਨੇ, ਪਰ ਜੱਗੂ ਨੂੰ kabbadi ਨਾਲ ਪਿਆਰ ਸੀ। ਉਹਨੇ ਕੰਮ ਵੀ ਸਿੱਖਿਆ ਤੇ kabbadi ਵੀ ਖੇਡੀ। ਜਦੋਂ ਹੌਲੀ ਹੌਲੀ ਨਾਂ ਬਣਨਾ ਸ਼ੁਰੂ ਹੋਇਆ ਤਾਂ ਮਾਂ-ਬਾਪ ਵੀ ਸਾਥ ਦੇਣ ਲੱਗ ਗਏ ਕਿ ਹੋਰ ਤਗੜਾ ਹੋ ਕੇ ਖੇਡ। ਫੇਰ ਜੱਗੂ ਨੇ ਕੰਮ ਤੇ ਜਾਣਾ ਛੱਡ ਦਿੱਤਾ, ਸਿਰਫ kabbadi ਵੱਲ ਹੀ ਧਿਆਨ ਦਿੱਤਾ। ਜੱਗੂ ਪਿੰਡ ਦੇ ਗਰਾਊਂਡ 'ਚ ਹੀ ਪ੍ਰੈਕਟਿਸ ਕਰਦਾ। ਉਹਨਾਂ ਨੇ ਬੈਲੀ ਬਰਨਾਲਾ ਨੂੰ ਆਪਣਾ ਉਸਤਾਦ ਧਾਰਿਆ।
ਉਹਨਾਂ ਤੋਂ kabbadi ਦੇ ਦਾਅ ਪੇਚ ਸਿੱਖੇ। ਜੱਗੂ ਸਵੇਰੇ ਤੇ ਸ਼ਾਮ ਦੋ ਟਾਈਮ ਤਿੰਨ ਤੋਂ ਚਾਰ ਘੰਟੇ ਆਪਣੇ ਪਿੰਡ ਦੇ ਹੀ ਗਰਾਊਂਡ ਦੇ ਵਿੱਚ ਮਿਹਨਤ ਲਾਉਂਦਾ, ਜਿਸ ਵਿੱਚ ਉਹ ਡੰਡ, ਪੌੜੀਆਂ, ਰੱਸਾ, ਸਪੇਟਾ ਤੇ ਪ੍ਰੈਕਟਿਸ ਕਰਦਾ। ਇਸ ਨਾਲ ਹੀ ਜੱਗੂ ਆਪਣੇ ਸਰੀਰ ਨੂੰ ਵਧੀਆ ਬਣਾਉਣ ਲਈ ਜਿੰਮ 'ਚ ਵੀ ਮਿਹਨਤ ਕਰ ਲਾਉਂਦਾ। ਜੇ ਜੱਗੂ ਦੀ ਖੁਰਾਕ ਦੀ ਗੱਲ ਕਰੀਏ ਤਾਂ ਜੱਗੂ ਜ਼ਿਆਦਾਤਰ ਘਰ ਦੇ ਦੇਸੀ ਖੁਰਾਕ, ਰੋਟੀ, ਚੌਲ, ਦੁੱਧ, ਘਿਓ, ਮੱਖਣ, ਪਨੀਰ ਤੇ ਲੱਸੀ ਲੈਂਦਾ ਹੈ। ਇਸ ਦੇ ਨਾਲ ਹੀ ਉਹ ਰਾਤ ਨੂੰ ਡਰਾਈ ਫਰੂਟ ਭਿਓ ਦਿੰਦਾ ਹੈ, ਜਿੱਦਾਂ ਕਿ ਅਖਰੋਟ, ਕਾਜੂ, ਬਦਾਮ ਵਗੈਰਾ, ਸਵੇਰੇ ਇਹਨਾਂ ਨੂੰ ਖਾ ਲੈਂਦਾ ਹੈ। ਇਸ ਤੋਂ ਬਿਨਾਂ ਜੱਗੂ ਆਪਣੀ ਖੁਰਾਕ ਦੇ ਵਿੱਚ ਫਰੂਟ, ਆਂਡੇ, ਜੂਸ, ਮੀਟ ਵਗੈਰਾ ਵੀ ਲੈਂਦਾ ਹੈ। Jaggu hakamwala Shankarpuri kabaddi club ਦੇ ਭਗਵਾਨਪੁਰ kabbadi ਕਲੱਬ ਵੱਲੋਂ ਖੇਡਦਾ ਰਿਹਾ ਹੈ। ਕਈ ਨਾਮੀ ਖਿਡਾਰੀਆਂ ਨੂੰ ਜੱਫੇ ਲਾਏ, ਇਨਾਮ ਜਿੱਤੇ, ਜਿਸ ਕਰਕੇ ਖਿਡਾਰੀ kabbadi ਪ੍ਰਮੋਟਰਾਂ ਦੀ ਨਿਗਾਹ ਵਿੱਚ ਆ ਗਿਆ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲੀ ਵਾਰ ਜੱਗੂ ਦੁਬਈ 'ਚ kabbadi ਖੇਡਣ ਗਿਆ। ਉਸ ਤੋਂ ਬਾਅਦ ਜੱਗੂ ਇੰਗਲੈਂਡ ਤੇ ਕੈਨੇਡਾ ਦੇ ਵਿੱਚ ਵੀ kabbadi ਖੇਡ ਚੁੱਕਿਆ ਹੈ ਤੇ ਹੋਰ ਵੀ ਦੇਸ਼ਾਂ ਵਿੱਚ kabbadi ਖੇਡੇਗਾ। ਜੱਗੂ ਨੂੰ ਸਭ ਤੋਂ ਪਹਿਲਾਂ ਸਨਮਾਨ ਉਹਨਾਂ ਦੇ ਪਿੰਡ ਹਾਕਮਵਾਲਾ ਵੱਲੋਂ ਦਿੱਤਾ ਗਿਆ, ਜੋ ਕਿ ਉਹਨਾਂ ਨੂੰ ਬੁਲਟ ਨਾਲ ਸਨਮਾਨਿਤ ਕੀਤਾ ਗਿਆ ਸੀ। ਉਸ ਤੋਂ ਬਿਨਾਂ ਪਿੰਡ ਅਹਿਮਦਪੁਰ kabbadi ਕੱਪ ਤੇ ਵੀ ਜੱਗੂ ਨੂੰ ਅਲਟੋ ਕਾਰ ਨਾਲ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਧਰਮਪੁਰੇ ਤੋਂ ਇੱਕ ਲੱਖ ਨਗਦ ਤੇ ਸਨਮਾਨਿਤ ਕੀਤਾ ਗਿਆ। ਛੇਵੇਂ kabbadi ਕੱਪ ਦੇ ਵਿੱਚ ਪਾਲਾ ਯੂ ਐਸ ਏ ਵੱਲੋਂ ਜੱਗੂ ਨੂੰ ਮੋਟਰਸਾਈਕਲ ਦਿੱਤਾ ਗਿਆ। ਹੁਣ ਵੀ ਲਗਾਤਾਰ ਜੱਗੂ ਦੇ ਸਨਮਾਨ ਚੱਲ ਰਹੇ ਨੇ, ਉਹ ਇਨਾਮ ਵੀ ਲਗਾਤਾਰ ਜਿੱਤ ਰਹੇ ਨੇ। ਜੱਗੂ ਨੇ ਸਨੇਰ kabbadi ਕੱਪ ਦੇ ਵਿੱਚ ਪਹਿਲਾ ਮੋਟਰਸਾਈਕਲ ਜਿੱਤਿਆ ਸੀ, ਜੋ ਕਿ ਉਹਨਾਂ ਨੇ ਅਹਿਮਦਪੁਰ ਦੀ ਗਰੀਬ ਘਰ ਦੀ ਕੁੜੀ ਨੂੰ ਵਿਆਹ ਦੇ ਵਿੱਚ ਗਿਫਟ ਦਿੱਤਾ ਸੀ। ਜੱਗੂ ਨੇ ਕਮੈਂਟਰ ਵੱਲੋਂ ਇਹ ਗੱਲ ਟੂਰਨਾਮੈਂਟ ਦੇ ਵਿੱਚ ਬੁਲਾ ਦਿੱਤੀ ਸੀ ਕਿ ਇਹ ਮੇਰਾ ਜਿੱਤਿਆ ਹੋਇਆ ਪਹਿਲਾ ਮੋਟਰਸਾਈਕਲ ਇੱਥੋਂ ਹੀ ਗਰੀਬ ਘਰ ਦੀ ਕੁੜੀ ਨੂੰ ਵਿਆਹ ਦੇ ਲਈ ਗਿਫਟ ਦਿੱਤਾ ਜਾਵੇਗਾ। ਉੱਥੋਂ ਲੋਕਾਂ ਨੂੰ ਜੱਗੂ ਦੀ ਚੰਗੀ ਖੇਡ ਦੇ ਨਾਲ ਨਾਲ ਉਹਨਾਂ ਦੀ ਦਰਿਆਦਿਲੀ ਦਾ ਵੀ ਸਬੂਤ ਮਿਲਿਆ। ਸੋ ਇਦਾਂ ਜੱਗੂ ਹੁਣ ਤੱਕ kabbadi ਰਾਹੀਂ ਕਈ ਮੋਟਰਸਾਈਕਲ, ਸਕੂਟਰ, ਮੱਝਾਂ, ਗਾਵਾਂ, ਐਲਸੀਡੀਆਂ, ਵਾਸ਼ਿੰਗ ਮਸ਼ੀਨਾਂ, ਟਰੈਕਟਰ, ਕਾਰਾਂ, ਹਾਰਲੇ, ਬੁਲਟ, ਸੋਨੇ ਦੇ ਛੱਲੇ ਮੁੰਦੀਆਂ ਦੇ ਨਾਲ ਨਾਲ ਨਗਦ ਇਨਾਮ ਜਿਵੇਂ ਇਕੱਤੀ ਹਜ਼ਾਰ, ਗਿਆਰਾਂ ਸੌ, ਇਕਾਵਨ ਹਜ਼ਾਰ, ਇਕੱਤੀ ਹਜ਼ਾਰ, ਇਕਵੰਜਾ ਹਜ਼ਾਰ ਜਿੱਤ ਚੁੱਕਿਆ ਹੈ। ਅੱਗੇ ਵੀ ਜੱਗੂ ਆਪਣੀ ਵਧੀਆ ਖੇਡ ਕਰਕੇ ਹੋਰ ਵੀ ਇਨਾਮ ਜਿੱਤਦਾ ਰਹੇਗਾ ਤੇ ਆਪਣਾ ਨਾਂ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਦਾ ਰਹੇਗਾ। ਜੱਗੂ ਨੂੰ ਜੱਗਾ ਚਿੱਟੀ kabbadi ਖਿਡਾਰੀ ਦੀ ਖੇਡ ਵਧੀਆ ਲੱਗਦੀ ਹੈ। ਰੇਡਰਾਂ ਵਿੱਚੋਂ ਜੱਗੂ ਨੂੰ ਜੀਵਨ ਮਾਨਕੇ ਵਾਲਾ ਪਸੰਦ ਹੈ। ਹੁਣ ਜੇ ਜੱਗੂ ਦੇ ਵਿਆਹ ਦੀ ਗੱਲ ਕਰੀਏ ਤਾਂ ਜੱਗੂ ਦਾ ਵਿਆਹ ਹੋ ਚੁੱਕਿਆ ਹੈ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਪੁੱਤ ਨੇ ਜਨਮ ਲਿਆ ਹੈ। ਸੋ ਤੁਹਾਨੂੰ kabbadi ਖਿਡਾਰੀ ਜੱਗੂ ਦੀ ਖੇਡ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।